15 ਅਗਸਤ ਅਤੇ ਜਨਮ ਅਸ਼ਟਮੀ ਦੇ ਮੱਦੇਨਜ਼ਰ ਧੂਰੀ ਵਿੱਚ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ, ਜਿਸ ਦੇ ਮੱਦੇਨਜ਼ਰ ਡੀਐਸਪੀ ਦਮਨਵੀਰ ਸਿੰਘ ਦੀ ਅਗਵਾਈ ਹੇਠ ਭਾਰੀ ਪੁਲਿਸ ਫੋਰਸ ਨਾਲ ਧੂਰੀ ਸ਼ਹਿਰ ਦੇ ਬਾਜ਼ਾਰ ਤੋਂ ਧੂਰੀ ਰੇਲਵੇ ਸਟੇਸ਼ਨ ਤੱਕ ਫਲੈਗ ਮਾਰਚ ਕੱਢਿਆ ਗਿਆ। ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਸ਼ੱਕੀ ਥਾਵਾਂ ਤੇ ਸਖਤ ਚੈਕਿੰਗ ਕੀਤੀ ਗਈ। ਇਸ ਫਲੈਗ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਅਤੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਬ੍ਰਦਰ, ਆਈਡੀ ਕਾਰਡ ਦੋ।
ਅੰਦਰ ਆ ਜਾਓ ਜੀ, ਅੰਦਰ ਆ ਜਾਓ।
ਕੋਈ ਨਾ ਕੋਈ।
ਹੋ ਜਾ ਨਾਲ।
ਅੰਦਰ ਆ ਜਾਓ।
ਇਹ ਜੀ 15 ਅਗਸਤ ਦੇ ਮੱਦੇਨਜ਼ਰ ਸਾਡੇ ਸੀਨੀਅਰ ਸਾਹਿਬਾਨਾਂ ਵੱਲੋਂ ਜਿਹੜੇ ਹੈਗੇ ਹੁਕਮ ਨੇ ਵੀ ਜਿਹੜੀਆਂ ਜਿਹੜੀਆਂ ਵਾਈਟਲ ਇੰਸਟਾਲੇਸ਼ਨਸ ਨੇ ਤੇ ਭੀੜ ਭਾੜ ਵਾਲੇ ਇਲਾਕੇ ਨੇ, ਉੱਥੇ ਮੁਸਤੈਦੀ ਰੱਖਣੀ ਹੈ। ਸਾਡੀ ਜਿਹੜੀ ਧੂਰੀ ਦੀ ਫੋਰਸ ਹੈ, ਸੰਗਰੂਰ ਡਿਸਟ੍ਰਿਕਟ ਜ਼ਿਲ੍ਹੇ ਦੀ ਫੋਰਸ ਹੈ, ਮਾਨਯੋਗ ਸਰਤਾਜ ਚਾਹਲ ਸਾਹਿਬ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਸਾਡੇ ਹੇਠ ਸਾਰੀ ਫੋਰਸ ਪੂਰੀ ਮੁਸਤੈਦ ਹੈ। ਤੇ ਮੇਰਾ ਤੁਹਾਡੇ ਥਰੂ ਜਿਹੜੇ ਆਮ ਜਨਤਾ ਨੂੰ ਇੱਕ ਮੈਸੇਜ ਹੈ ਵੀ ਜੇ ਕਿਤੇ ਵੀ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਪੁਰਸ਼ ਇੱਦਾਂ ਤੁਹਾਨੂੰ ਦੇਖਿਆ ਜਾਂਦਾ ਤਾਂ ਤੁਰੰਤ ਜਿਹੜਾ ਹੈਗਾ ਸਾਡੇ ਕੰਟਰੋਲ 'ਤੇ ਸਾਡੇ ਨਾਲ ਸੰਪਰਕ ਕਰਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਹੈ ਜੀ?
ਇਹੀ ਚੇਤਾਵਨੀ ਹੈ ਕਿ ਜੀ ਆਪਣਾ ਕੀਤਾ ਵਾਚ ਲੈਣ, ਜੇ ਕਿਸੇ ਵੀ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਾਡੇ ਵੱਲੋਂ ਬਣਦੀ ਹੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਸਰ, 15 ਮੁਸਤੈਦ ਹੈ ਤੇ ਜਿੰਨੇ ਵੀ ਥਾਵਾਂ 'ਤੇ ਜਿੱਥੇ ਵੀ ਜਿੱਥੇ ਪ੍ਰੋਗਰਾਮ ਹੋਣੇ ਨੇ, ਉੱਥੇ ਸਾਡੀ ਪੈਟਰੋਲਿੰਗ ਪਾਰਟੀ, ਸਾਡੀ ਪੁਲਿਸ ਫੋਰਸ ਤੈਨਾਤ ਹੋਊਗੀ।